brought to by silver pumps top quality or consistent performance ke liye sirf silver pumps naam yaad rakhna lokan de daba heat sarkar nu majburan 10-10 lakh tak dena paya magar main bhagwant maan sahab nu puchna chahunda ki thodi es nilaikki sadka ki unna de kise da baap kise da ghar wala kise da putt ki oh mudya ki ohda mul 10 lakh hi hai ਔਰ ਤੁਸੀਂ ਕੱਲ ਨੌਕਰੀਆਂ ਲਾਂਤੀਆਂ ਕਿਉਂ ਲੋਕਾਂ ਨੂੰ ਮੂਰਖ ਬਣਾਉਂਦੇ ਹੋ ਉਹਨਾਂ ਦੇ ਨਿਆਣੇ ਹੀ ਹਲੇ ਕਿਸੇ ਦਾ 5 ਸਾਲ ਦਾ ਕਿਸੇ ਦਾ 10 ਸਾਲ ਦਾ ਕਿਹਨੂੰ ਨੌਕਰੀ ਦੇ ਰਹੇ ਜਨਤਕ ਕਰੋ ਲਿਸਟ ਪਤਾ ਲੱਗੇ ਕਿ ਤੁਸੀਂ 18 ਸਾਲ ਦੇ ਬੱਚੇ ਨੂੰ ਜਾਂ ਬੱਚੀ ਨੂੰ ਕਿਵੇਂ ਨੌਕਰੀ ਦੋਗੇ ਲੋਕਾਂ ਨੂੰ ਸਮਝ ਆਵੇ ਕੇਵਲ ਤੇ ਕੇਵਲ ਕੱਲ ਆ ਕੇ ਕੀ ਰੌਲਾ ਨਾ ਪੋਵੇ ਲੋਕਾਂ ਨੂੰ ਮੂਰਖ ਬਣਾ ਕੇ ਪਾਰ ਚਲੇ ਗਏ ਆ ਇਹ ਨਹੀਂ ਕਰ ਲੋ ਕਿਸੇ ਹੋਰਿਆਂ ਤੇ ਉਹਨੇ ਗਿਣਤੀ ਕਾਫੀ ਗੱਲ ਕੁੱਟੇਗਾ ਕਿਵੇਂ ਜੀ ਇਹ ਕੋ ਦੁਖਦਾਈ ਗੱਲ ਹੈ ਜੀ ਸਰਕਾਰ ਦਾ ਭਗਵੰਤ ਮਾਨ ਦਾ ਟੋਟਲ ਫੇਲਿਅਰ ਹੈ ਸਚਾਈ ਸਾਹਮਣੇ ਹੈ ਕਿ ਜਿਹੜਾ ਕੈਂਪੇਨ ਹੈ ਨਸ਼ੇ ਦੇ ਖਿਲਾਫ ਇਹ ਕਾਗਜ਼ਾਂ 'ਚ ਹੈ ਇਹ ਇਸ਼ਤਿਹਾਰਾਂ ਤਕਸੀਮਿਤ ਭਗਵੰਤ ਮਾਨ ਨੂੰ ਔਰ ਉਹਨਾਂ ਦੇ ਐਕਸਾਈਜ਼ ਦੇ ਮਨਿਸਟਰ ਨੂੰ ਅਸਤੀਫਾ ਦੇਣਾ ਚਾਹੀਦਾ ਔਰ ਵੱਡਾ ਕਾਰਨ ਮੈਂ ਸਮਝਦਾ ਕਿ ਪੰਜਾਬ ਦੇ ਜਿਹੜੇ ਇਨਚਾਰਜ ਬਣਾਏ ਆ ਚਾਹੇ ਉਹ ਸੁਸੋਧਿਆ ਹੈ ਚਾਹੇ ਉਹ ਵਿਜੇ ਨਹਿਰ ਹੈ ਬਹਿਬਬ ਕੁਮਾਰ ਹੈ ਇਹ ਉਹ ਲੋਕ ਨੇ ਜਿਨ੍ਹਾਂ ਤੇ ਸ਼ਰਾਬ ਕੋਟਾਲੇ ਦੇ ਵੱਡੇ aarop ਨੇ ਇਸ ਲਈ ਜਦ ਉਹੋ ਜੇ ਲੋਕ ਇਨਚਾਰਜ ਬਣਨਗੇ ਜਿਨ੍ਹਾਂ ਤੇ ਸ਼ਰਾਬ ਦੇ ਕੋਟਾਲੇ 'ਚ ਜਿਨ੍ਹਾਂ ਨੂੰ ਜੇਲ੍ਹ 'ਚ 2-2 ਸਾਲ ਰਹਿਣਾ ਪਿਆ ਅੱਜ ਪੰਜਾਬ 'ਚ ਆਉਣਗੇ ਤੇ ਪੰਜਾਬ 'ਚ ਫਿਰ ਨਕਲੀ ਸ਼ਰਾਬ ਦੀ ਵਿਕਰੀ ਵਧੂਗੀ। ਔਰ ਮੇਰਾ ਇਹ ਮੰਨਣਾ ਹੈ ਕਿ ਇਹਦੇ 'ਚ ਕਿਸੇ ਛੋਟੇ ਅ fırsਰਤੇ ਕਾਰਵਾਈ ਕਰਕੇ ਵੱਡੇ ਮਗਰਮੱਛ ਨੂੰ ਬਚਾਉਣ ਦੀਆਂ ਸਾਜਸ਼ਾਂ ਨੇ ਚਾਲਾਂ ਨੇ ਔਰ ਕੱਲ ਮਜੀਠੇ ਹਲਕੇ ਦੇ ਲੋਕਾਂ ਦੇ ਦਬਾਅ ਹੇਠ ਸਰਕਾਰ ਨੂੰ ਮਜਬੂਰਨ 10-10 ਲੱਖ ਤਾਂ ਦੇਣਾ ਪਿਆ। ਮਗਰ ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਨਾ ਕਿ ਥੋਡੀ ਇਸ ਨਲਾਈਕੀ ਸਦਕਾ ਕੀ ਉਹਨਾਂ ਦੇ ਕਿਸੇ ਦਾ ਬਾਪ ਕਿਸੇ ਦਾ ਘਰ ਵਾਲਾ ਕਿਸੇ ਦਾ ਪੁੱਤ ਕੀ ਉਹ ਮੁੜਿਆਊ ਕੀ ਉਹਦਾ ਮੁੱਲ 10 ਲੱਖੀ ਹੈ ਔਰ ਤੁਸੀਂ ਕੱਲ ਨੌਕਰੀਆਂ ਲਾਂਤੀਆਂ ਕਿਉਂ ਲੋਕਾਂ ਨੂੰ ਮੂਰਖ ਬਣਾਉਂਦੇ ਹੋ ਉਹਨਾਂ ਦੇ ਨਿਆਣੇ ਹੀ ਹਲੇ ਕਿਸੇ ਦਾ 5 ਸਾਲ ਦਾ ਕਿਸੇ ਦਾ 10 ਸਾਲ ਦਾ ਕਿਹਨੂੰ ਨੌਕਰੀ ਦੇ ਰਹੇ ਜਨਤਕ ਕਰੋ ਲਿਸਟ ਪਤਾ ਲੱਗੇ ਕਿ ਤੁਸੀਂ 18 ਸਾਲ ਦੇ ਬੱਚੇ ਨੂੰ ਜਾਂ ਬੱਚੀ ਨੂੰ ਕਿਵੇਂ ਨੌਕਰੀ ਦੋਗੇ ਲੋਕਾਂ ਨੂੰ ਸਮਝ ਆਵੇ ਕੇਵਲ ਤੇ ਕੇਵਲ ਕੱਲ ਆ ਕੇ ਕੀ ਰੌਲਾ ਨਾ ਪਵੇ ਲੋਕਾਂ ਨੂੰ ਮੂਰਖ ਬਣਾ ਕੇ ਪਾਰ ਚਲੇ ਗਏ ਆ ਹਲੇ ਤਾਂ ਪਹਿਲਾਂ ਸਰਕਾਰ ਨੇ ਕਿੰਨੀਆਂ ਜਿਹੜੀਆਂ ਸਸਕਾਰ ਕਰਤੇ ਬਗੈਰ ਪੋਸਟਮਾਰਟਮ ਤੇ ਪਹਿਲਾਂ ਦੱਬਣ ਦੀ ਕੋਸ਼ਿਸ਼ ਕੀਤੀ ਗਈ ਉਥਾ ਜਦੋਂ ਨਹੀਂ ਦੱਬ ਸਕੇ ਔਰ 21 22 ਡੈਥਾਂ ਹੋ ਗਿਆ ਹਲੇ ਵੀ 4-5 ਸੀਰੀਅਸ ਨੇ 8-9 ਭਰਤੀ ਨੇ ਹਲੇ ਪਤਾ ਨਹੀਂ ਅੱਜ ਦਾ ਦਿਨ ਨਿਕਲੂਗਾ ਤੇ ਪਤਾ ਲੱਗੂਗਾ ਕਿ ਆਕੜਾ ਹੋਰ ਵਧਾ ਕਿ ਇੱਥੇ ਥੰਮਦਾ ਇਸ ਲਈ ਬਹੁਤ ਦੁੱਖ ਹੈ ਜੀ ਔਰ ਸਰਕਾਰ ਦਾ ਹੁੰਦਿਆਂ ਸੰਗਰੂਰ ਮੋਗਾ ਹੁਸ਼ਿਆਰਪੁਰ ਚੌਥਾ ਇਹ ਵਾਕਿਆ ਸੋ ਨਸ਼ਿਆਂ ਵਿਰੁੱਧ ਲੜਾਵ ਵਿਰੋਧ ਲੜਾਈ 'ਚ ਸਰਕਾਰ ਫੇਲ ਹੈ ਸਿਰਫ ਡਰਾਮੇਬਾਦੀ ਜਾਂਚ ਦੀ ਮੰਗ ਕਰਦੇ ਵੱਡੀ ਸ ਦੇਖੋ ਜਾਂਚ ਹੋਵੇ ਤੇ सीबीआई ਦੀ ਹੋਵੇ ਅਸਲੀ ਚਿਹਰੇ ਬੇਨਕਾਬ ਹੋ ਜਾਣਗੇ ਕਿ ਸਰਕਾਰਾਂ ਦੇ ਵਜ਼ੀਰਾਂ ਦਾ ਔਰ ਐਮਐਲਿਆਂ ਦੇ ਕਿੰਨਾ ਦੇ ਮਿਹਰਬਾਨੀ ਚੱਲ ਰਹੀ ਆ ਕਿ ਵੱਡੀ ਜਿਹੜੇ ਇਹਦੇ ਚ ਵੱਡਾ ਗੁਨਾਹਗਾਰ ਆ ਉਹਨੂੰ ਬਚਾਇਆ ਜਾ ਰਿਹਾ ਫੜਿਆ ਨਹੀਂ ਜਾ ਰਿਹਾ ਇੰ데 ਦਿੱਲੀ ਤੱਕ 17 ਜੁੜੀਆਂ ਹੋਈਆਂ ਰਾਜਨੀਤਿਕ ਲੀਡਰ ਵੀ ਹੋ ਸਕਦੇ ਨੇ ਚੀਫ ਮਿਨਿਸਟਰ ਦੇ ਦਫ਼ਤਰ ਤੱਕ 17 ਜੁੜੀਆਂ ਔਰ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਖਜ਼ਾਨੇ ਨੂੰ ਭਰਨ ਵਾਲੇ ਲੋਕ ਹੈ ਜਿਨ੍ਹਾਂ ਨੂੰ ਬਚਾਇਆ ਜਾ ਰਿਹਾ ਥੈਂਕ ਯੂ